ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਗਾਇਆ ਗਿਆ। ਸਮਾਣਾ ਦੀ ਅਗਰਵਾਲ ਗਊਸ਼ਾਲਾ ਵਿਖੇ ਅੱਜ ਮਾਤਾ ਸ਼ਕੁੰਤਲਾ ਦੀ ਯਾਦ ਵਿੱਚ ਬੰਸਲ ਪਰਿਵਾਰ ਦੇ ਸਹਿਯੋਗ ਨਾਲ ਸ਼ਾਮ ਹਵੇਲੀ ਲਖਮ ਦਾਤਾਰ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ। ਇਸ ਮੌਕੇ ਅਮਿਤ ਸਿੰਗਲਾ, ਸੰਜੇ ਸਿੰਗਲਾ ਨੇ ਕਿਹਾ ਕਿ ਸੰਜੀਵ ਬਾਂਸਲ ਅਤੇ ਅਜੇ ਬਾਂਸਲ ਨੇ ਆਪਣੀ ਮਾਤਾ ਦੀ ਯਾਦ ਵਿੱਚ ਜ਼ਰੂਰਤਮੰਦ ਲੋਕਾਂ ਲਈ ਵੱਖ-ਵੱਖ ਕੈਂਪ ਲਗਾ ਕੇ ਸਹਿਯੋਗ ਦਿੰਦੇ ਹਨ। ਤਪਦੀ ਗਰਮੀ ਨੂੰ ਵੇਖਦੇ ਹੋਏ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਤੇ ਵਿਸ਼ਵਾਸ ਹੈ ਕਿ 150 ਦੇ ਕਰੀਬ ਯੂਨਿਟ ਖੂਨਦਾਨ ਦਾਨੀ ਸੱਜਣਾ ਵੱਲੋਂ ਕੀਤਾ ਗਿਆ। ਸੋ ਲੋੜ ਹੈ ਸਮਾਜ ਵਿੱਚ ਜ਼ਰੂਰਤਮੰਦ ਲੋਕਾਂ ਲਈ ਉਪਰਾਲੇ ਕੀਤੇ ਜਾਣ ਦੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸ਼ਾਮ ਪ੍ਰਭੂ ਦੇ ਚਰਨਾਂ 'ਚ ਦੰਡਵਤ ਪ੍ਰਣਾਮ, ਜਿਨ੍ਹਾਂ ਨੇ ਸਾਨੂੰ ਇਹ ਸ਼ਕਤੀ ਬਖਸ਼ੀ, ਅਸੀਂ ਇਸ ਕਾਬਿਲ ਹੋਏ। ਸ਼੍ਰੀ ਸ਼ਾਮ ਸੰਕੀਰਤਨ ਮੰਡਲ ਰਜਿਸਟਰਡ ਸਮਾਣਾ, ਸਰਪ੍ਰਸਤ ਸ਼੍ਰੀ ਅਮਿਤ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਅੱਜ ਇਹ ਤੀਸਰਾ ਬਲੱਡ ਕੈਂਪ ਜੋ ਹੈ ਲਗਾਇਆ ਗਿਆ ਹੈ। ਸਮਾਣਾ ਸ਼ਹਿਰ ਦਾ ਬਹੁਤ ਵੱਡਾ ਸਹਿਯੋਗ, ਬਹੁਤ ਵੱਡਾ ਆਸ਼ੀਰਵਾਦ, ਜਿਨ੍ਹਾਂ ਨੇ ਸਾਨੂੰ ਖੜਾ ਕੀਤਾ। ਸ਼ਾਮ ਸੰਕੀਰਤਨ ਮੰਡਲ 23 ਮਈ 2021 ਨੂੰ ਜਿਹਦੀ ਨੀਂਹ ਰੱਖੀ ਗਈ, ਅੱਜ ਤੱਕ ਤਕਰੀਬਨ 350 ਦੇ ਕਰੀਬ ਕੀਰਤਨ ਹੋਏ। ਸ਼ਾਮ ਬਾਬਾ ਜੀ ਨੇ ਕਿਰਪਾ ਕੀਤੀ, ਸਮਾਜ ਸੇਵਾ ਦੇ ਲਈ ਸਾਨੂੰ ਬਲ ਬਖਸ਼ਿਆ। ਬਾਬਾ ਜੀ ਦੀ ਸੁੰਦਰ ਹਵੇਲੀ ਵੀ ਤਿਆਰ ਹੋਣ ਲੱਗੀ ਹੈ, ਉਹਦੇ ਲਈ ਵੀ ਜਿੰਨੇ ਵੀ ਟਰਸਟੀ, ਲਾਈਫ ਟਾਈਮ ਟਰਸਟੀ ਇਸ ਮੰਡਲ ਨਾਲ ਜੁੜੇ ਨੇ, ਸ਼ਾਮ ਸੰਕੀਰਤਨ ਮੰਡਲ ਦਿਲ ਦੀ ਗਹਿਰਾਈਆਂ ਤੋਂ ਸਾਰੇ ਸੱਜਣਾ ਦਾ ਧੰਨਵਾਦ ਕਰਦਾ ਹੈ। ਜਿੰਨੇ ਵੀ ਡੋਨਰਸ ਇੱਥੇ ਪਹੁੰਚੇ ਨੇ, ਸਭ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਤੇ ਪ੍ਰੈਸ ਮੀਡੀਆ ਜੋ ਥੰਮ ਬਣ ਕੇ ਸਾਡੇ ਨਾਲ ਖੜਾ ਹੈ, ਉਹਨਾਂ ਸਾਰੇ ਸੱਜਣਾ ਦਾ, ਪ੍ਰੈਸ ਰਿਪੋਰਟਰ ਭਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ। ਬੋਲ ਸ਼ਾਮ ਪਿਆਰੇ ਕੀ।
ਮੰਮੀ ਦੀ ਯਾਦ 'ਚ ਲਗਾਇਆ ਹੈ ਕੈਂਪ ਅੱਜ।
ਹਾਂ, ਮੇਰੀ ਮਾਤਾ ਸਵਰਗੀ ਸ਼੍ਰੀਮਤੀ ਸਕੁੰਤਲਾ ਦੇਵੀ ਦੀ ਯਾਦ 'ਚ ਅਸੀਂ ਇਹ ਕੈਂਪ ਲਾਇਆ ਜੀ।
ਕਿੰਨੀ ਕੁ ਉਮੀਦ ਹੈ, ਕਿੰਨੇ ਕੁ ਬਲੱਡ ਹੋ ਜਾਏਗਾ?
ਉਮੀਦ ਹੈ 150 ਦੇ ਕਰੀਬ ਹੋ ਜਾਣਗੇ ਜੀ।
ਜੋ ਥੈਲੀਸੀਮੀਆ ਪੀੜਤ ਬੱਚਿਆਂ ਦੀ ਮਦਦ ਵਾਸਤੇ ਖੂਨਦਾਨ ਕੈਂਪ ਸ਼੍ਰੀ ਸ਼ਿਆਮ ਸੰਕੀਰਤਨ ਮੰਡਲ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬ੍ਰਦਰ ਸ਼੍ਰੀ ਅਜੇ ਬਾਂਸਲ ਜੀ, ਛੋਟੇ ਬ੍ਰਦਰ ਡਿੰਪਲ ਬਾਂਸਲ ਜੀ, ਉਹਨਾਂ ਨੇ ਆਪਣੀ ਸਵਰਗੀ ਮਾਤਾ ਜੀ ਦੀ ਯਾਦ ਦੇ ਵਿੱਚ ਇਹ ਸਹਿਯੋਗ ਦੇ ਕੇ ਕੈਂਪ ਲਗਵਾਇਆ। ਮੈਂ ਬਾਂਸਲ ਪਰਿਵਾਰ ਦਾ ਸ਼ਿਆਮ ਸੰਕੀਰਤਨ ਮੰਡਲ ਵੱਲੋਂ ਬਹੁਤ ਧੰਨਵਾਦ ਕਰਦਾ। ਤਾਂ ਜੋ ਥੈਲੀਸੀਮੀਆ ਪੀੜਿਤ ਬੱਚੇ ਨੇ, ਉਹਨਾਂ ਨੂੰ ਬਲੱਡ ਦੀ ਬਹੁਤ ਲੋੜ ਹੈ। ਕਈ ਵਾਰ ਤਾਂ ਇਹ ਮਹਿਸੂਸ ਹੁੰਦਾ ਵੀ ਉਹ ਬੱਚੇ ਬਿਨਾਂ ਬਲੱਡ ਤੋਂ ਤੜਫਦੇ ਨੇ। ਜਦੋਂ ਇਹ ਖਬਰ ਸਾਡੇ ਕੋਲੇ ਆਉਂਦੀ ਹੈ ਤਾਂ ਸਾਨੂੰ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਉਹ ਬੱਚਿਆਂ ਦੀ ਮਦਦ ਕੀਤੀ ਜਾਵੇ। ਤਾਂ ਸਮਾਜ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਅੱਗੇ ਹੋ ਕੇ ਜਿਹੜਾ ਖੂਨ ਦੇਣ ਦੇ ਯੋਗ ਹੈਗਾ ਉਹਨੂੰ ਖੂਨਦਾਨ ਕਰਨਾ ਚਾਹੀਦਾ। ਮੈਂ ਅੱਜ ਖੁਦ ਇਸ ਕੈਂਪ ਦੀ ਸ਼ੁਰੂਆਤ ਆਪ ਬਲੱਡ ਡੋਨੇਟ ਕਰਕੇ ਕੀਤੀ ਹੈ। ਮੈਂ ਜੋ ਅੱਜ ਆਪਣਾ ਇਹ ਬਲੱਡ ਡੋਨੇਟ ਕੀਤਾ ਹੈ, ਆਪਣੇ ਸਵਰਗੀਆ ਫਾਦਰ ਸ਼੍ਰੀ ਸੀਤਾਰਾਮ ਜੀ ਸਿੰਗਲਾ ਉਹਨਾਂ ਨੂੰ ਸਮਰਪਿਤ ਕਰਦਾ ਹੋਇਆ। ਅੱਜ ਫਾਦਰ ਡੇ ਹੈ, ਬਹੁਤ ਵਧੀਆ ਦਿਨ ਹੈ। ਪਿਤਾ ਜੀ ਦਾ ਆਸ਼ੀਰਵਾਦ ਨਾਲ ਹੀ ਅਸੀਂ ਸਮਾਜ ਸੇਵਾ ਕਰਨ ਵਾਸਤੇ ਕੇਪੇਬਲ ਹੋ ਸਕੇ ਹਾਂ। ਤਾਂ ਮੈਂ ਇੱਕ ਵਾਰ ਵੀ ਫੇਰ ਸਾਰੇ ਸ਼ਹਿਰ ਨਿਵਾਸੀਆਂ ਦਾ, ਵਿਸ਼ੇਸ਼ ਤੌਰ 'ਤੇ ਜਿਹੜੇ ਬਲੱਡ ਡੋਨਰ ਨੇ ਆਪਣਾ ਖੂਨ ਦੇ ਕੇ, ਕਈ ਤਾਂ ਡੋਨਰ ਇਹੋ ਜਿਹੇ ਨੇ ਰਿਪੀਟਡਲੀ ਇੱਕ ਲੰਬੇ ਟਾਈਮ ਤੋਂ ਲਗਾਤਾਰ ਖੂਨ ਦੇ ਰਹੇ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਲਾਈਫ ਟਾਈਮ ਟਰਸਟੀ ਅੱਜ ਇੱਥੇ ਸਾਡੇ ਕੋਲੇ ਆਨੇ ਹੈਗੇ ਆ, ਕੁਛ ਆਏ ਹੋਏ ਆ ਤੇ ਟਰਸਟੀ ਵੀ ਇੱਥੇ ਆਏ ਹੋਏ ਆ। ਸ਼ਾਮ ਸੰਕੀਰਤਨ ਮੰਡਲ ਉਹਨਾਂ ਨੂੰ ਅੱਜ ਓਨਰ ਕਰਕੇ, ਸਨਮਾਨਿਤ ਕਰਕੇ ਖੁਸ਼ੀ ਮਹਿਸੂਸ ਕਰ ਰਿਹਾ। ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਬਹੁਤ ਵੱਡਾ ਸਾਥ ਜੋ ਭਗਵਾਨ ਜੀ ਦੀ ਬਾਬਾ ਸ਼ਾਮ ਦੀ ਹਵੇਲੀ ਧਰਮਸ਼ਾਲਾ ਬਣਨ ਜਾ ਰਹੀ ਹੈ, ਮੈਂ ਉਹਨਾਂ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ। ਮੈਂ ਸੱਤਵੀਂ ਵਾਰੀ ਇਹ ਬਲੱਡ ਡੋਨੇਟ ਕੀਤਾ। 19 ਸਾਲ ਦੀ ਏਜ 'ਚ ਮੈਂ ਕਾਲਜ ਸੀਗਾ, NSS ਨਾਲ ਜੁੜਿਆ ਸੀ, NSS ਦਾ ਵਲੰਟੀਅਰ ਸੀ ਪਬਲਿਕ ਕਾਲਜ Samana ਦੇ ਵਿੱਚ, ਤਾਂ ਉੱਥੋਂ ਇਹ ਸ਼ੁਰੂਆਤ ਹੋਈ। ਉਹ ਤੋਂ ਬਾਅਦ ਟਾਈਮ ਦੇ ਅਕੋਰਡਿੰਗ ਜਿਵੇਂ ਵੀ ਕਦੇ ਮੌਕਾ ਮਿਲਿਆ ਜਾਂ ਭਗਵਾਨ ਨੂੰ ਜੋ ਮਨਜ਼ੂਰ ਹੋਇਆ, ਤਾਂ ਅੱਜ ਮੈਂ ਜੋ ਬਲੱਡ ਡੋਨੇਟ ਕੀਤਾ ਆਪਣੇ ਸਵਰਗੀ ਪਿਤਾ ਜੀ ਸ਼੍ਰੀ ਸੀਤਾਰਾਮ ਜੀ ਸਿੰਗਲਾ ਜੀ, ਉਹਨਾਂ ਦੀ ਯਾਦ ਦੇ ਵਿੱਚ ਕੀਤਾ। ਕੋਈ ਫਰਕ ਨਹੀਂ ਹੈ, ਕਮੀ ਤਾਂ ਗਰਮੀ ਦੇ ਵਿੱਚ ਹੋ ਹੀ ਜਾਂਦੀ ਹੈ ਖੂਨ ਦੀ, ਬੱਚਿਆਂ ਨੂੰ ਵੱਧ ਲੋੜ ਪੈਂਦੀ ਹੈ ਜੋ ਥੈਲੀਸੀਮੀਆ ਪੀੜਤ ਬੱਚੇ ਹੈਗੇ ਆ। ਮੈਂ ਤਾਂ ਸਮਾਜ ਨੂੰ ਇਹੀ ਅਪੀਲ ਕਰੂੰਗਾ, ਦਾਨੀ ਸੱਜਣਾਂ ਨੂੰ, ਜੋ ਬਲੱਡ ਡੋਨਰ ਹੈਗੇ ਆ ਤਾਂ ਆਪਣਾ ਜੋ ਵੀ ਖੂਨ ਦੇਣ ਦੇ ਕੇਪੇਬਲ ਹੈਗਾ ਉਹ ਖੂਨ ਦੇਵੇ। ਦੇਖੋ, ਬਲੱਡ ਇਹੋ ਜਿਹੀ ਚੀਜ਼ ਹੈ ਜਿਹੜਾ ਫੈਕਟਰੀਆਂ 'ਚ ਤਾਂ ਨਹੀਂ ਬਣ ਸਕਦਾ, ਕਿਤੇ ਇਹ ਮਿਲ ਨਹੀਂ ਸਕਦਾ। ਇਹ ਤਾਂ ਲੋਕ ਜੇ ਇਹ ਆਪਣਾ ਬਲੱਡ ਡੋਨੇਟ ਕਰਨਗੇ ਤਾਂ ਹੀ ਸਮਾਜ ਦੀ ਸੇਵਾ, ਵੱਡੀ ਸੇਵਾ ਹੋ ਸਕਦੀ ਹੈ।
ਮੈਂ ਸਮਝਿਆ ਨਹੀਂ ਠੀਕ ਹੈ।
ਮੰਮੀ ਦੀ ਯਾਦ 'ਚ ਲਗਾਇਆ ਕੈਂਪ ਅੱਜ।
ਹਾਂ, ਮੇਰੀ ਮਾਤਾ ਸਵਰਗੀ ਸ਼੍ਰੀਮਤੀ ਸਕੁੰਤਲਾ ਦੇਵੀ ਦੀ ਯਾਦ 'ਚ ਅਸੀਂ ਇਹ ਕੈਂਪ ਲਾਇਆ ਜੀ।
ਕਿੰਨੀ ਕੁ ਉਮੀਦ ਹੈ, ਕਿੰਨੇ ਕੁ ਬਲੱਡ ਹੋ ਜਾਏਗਾ?
ਉਮੀਦ ਹੈ 150 ਦੇ ਕਰੀਬ ਹੋ ਜਾਣਗੇ ਜੀ।